ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੁੱਤੀ ਮੇਰੇ ਕੋਲੇ ਪਿਛਲੇ ਸਾਲ ਦੀ ਪਈ ਸੀ, ਅੱਜ ਸ਼ੁਰੂਆਤ ਵੀ ਕੀਤੀ ਪਾਉਣ ਵਾਸਤੇ ਤੇ ਅੱਜ ਜੁੱਤੀ ਫੇਰਨ ਵਾਸਤੇ ਵੀ ਜੀ ਕੀਤਾ। ਫੇਰ ਦਈਏ ਚੰਗੀ ਤਰ੍ਹਾਂ, ਸਾਰਿਆਂ ਦੀ ਨਹੀਂ, ਜਿਨ੍ਹਾਂ ਦੇ ਖੁਰਕ ਜਿਹੀ ਹੁੰਦੀ ਹੁੰਦੀ ਹੈ ਮਾੜੀ ਮੋਟੀ। ਗੱਲ ਕੀ ਕਰਨ ਲੱਗਾ, ਧਿਆਨ ਦੇ ਨਾਲ ਸੁਣਿਓ। ਜਿਹੜੀ ਕੁੜੀ ਹਰਮਨਪ੍ਰੀਤ ਕੌਰ ਹੈ ਸ਼ਾਇਦ, ਪੰਜਾਬ ਯੂਨੀਵਰਸਿਟੀ ਵਿੱਚ ਇੱਕ ਪੁਲਿਸ ਮੁਲਾਜ਼ਮ ਕੁੜੀ ਨੂੰ ਕਿਹਾ ਸੀ, "ਛੱਡ ਮੇਰੀ ਬਾਂਹ, ਨਹੀਂ ਤਾਂ ਹਿਸਾਬ ਲਾ ਲਈਂ ਫਿਰ।" ਅੱਛਾ, ਮੈਂ ਗੱਲ ਥੋੜ੍ਹੀ ਜਿਹੀ ਹੋਰ ਤਰੀਕੇ ਨਾਲ ਕਰਦਾ। ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸੀ, ਉਹਨਾਂ ਨੇ ਸੰਘਰਸ਼ ਕੀਤਾ, ਸੈਨੇਟ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ, ਸੈਂਟਰ ਸਰਕਾਰ ਨੇ ਉਹ ਜਿਹੜਾ ਫੈਸਲਾ ਸੀ ਉਹ ਵਾਪਸ ਲੈ ਲਿਆ। ਤੇ ਅੱਛਾ, ਓਨੀ ਜਿੱਤ ਦੀ ਖੁਸ਼ੀ ਨਹੀਂ ਕਿਸੇ ਨੂੰ ਵੀ ਸਾਡੇ ਪੰਜਾਬ ਦੇ ਸਟੂਡੈਂਟਾਂ ਨੇ ਸੰਘਰਸ਼ ਕੀਤਾ, ਮੋਰਚਾ ਫਤਿਹ ਕੀਤਾ, ਇਹ ਸਮਝ ਲਓ। ਤੇ ਜਿੰਨਾ ਉਹ ਕੁੜੀ ਜਿਹੜੀ ਨੇ ਕਿਹਾ ਸੀ, "ਛੱਡ ਮੇਰੀ ਬਾਂਹ, ਨਹੀਂ ਤਾਂ ਹਿਸਾਬ ਲਾ ਲਈਂ," ਜਿੰਨਾ ਉਹਨੂੰ ਟਰੋਲ ਕੀਤਾ ਜਾ ਰਿਹਾ। ਮਜ਼ਾਕ ਦਾ ਪਾਤਰ ਉਹ ਕੁੜੀ ਨਹੀਂ, ਮਜ਼ਾਕ ਦਾ ਪਾਤਰ ਬਣਾਉਣ ਵਾਲੇ ਸਾਡੀ ਕੌਮ ਦੇ ਚੌਧਰੀ ਨੇ, ਜਿਨ੍ਹਾਂ ਨੇ ਸਟੇਜ ਤੇ ਮਾਤਾ ਭਾਗੋ ਦਾ, ਮਾਈ ਭਾਗੋ ਦਾ ਅਵਾਰਡ ਦੇ ਕੇ ਸਨਮਾਨ ਕਰਤਾ। ਰੀਲਾਂ ਪਾਈ ਜਾਂਦੇ ਆ ਮੁੰਡੇ, ਇੱਕ ਬਾਂਹ ਫੜਦਾ ਹੈ, ਦੂਜਾ ਕਹਿੰਦਾ, "ਛੱਡ ਮੇਰੀ ਬਾਂਹ, ਨਹੀਂ ਹਿਸਾਬ ਲਾ ਲਈਂ।" ਇੰਨਾ ਟਰੋਲ ਕਰੀ ਜਾ ਰਿਹਾ। ਉਹਦਾ ਕਾਰਨ ਕੀ ਹੈ? ਉਹ ਤਾਂ ਬੱਚੀ ਸੀ, ਉਹਨੂੰ ਪਤਾ ਨਹੀਂ ਸੀ, ਐਕਸਪੀਰੀਅੰਸ ਨਹੀਂ ਸੀ ਵੀ ਮੈਨੂੰ ਕਿੱਦਾਂ ਵਰਤਣਗੇ, ਕਿੱਦਾਂ ਮਿਸਯੂਜ਼ ਹੋਊਂਗੀ ਮੈਂ। ਤੇ ਸਾਡੇ ਘੜਾਮ ਚੌਧਰੀਆਂ ਨੇ ਸਟੇਜ ਤੇ ਬੁਲਾ ਕੇ, ਉਹਨੇ ਬਾਂਹ ਵੀ ਨਹੀਂ ਖੜ੍ਹੀ ਕੀਤੀ। ਆਹ ਜਿਹੜਾ ਰਾਸ਼ਟਰਪਤੀ ਹੈ ਨਾ, ਬਣਨਾ ਚਾਹੁੰਦਾ ਖਾਲਿਸਤਾਨ ਦਾ, ਬੁੱਢਾ ਸਿਮਰਨਜੀਤ ਮਾਨ, ਉਹਨੇ ਬਾਂਹ ਫੜ ਕੇ ਇਦਾਂ ਕਰਤੀ, ਮਾਈ ਭਾਗੋ ਦਾ ਜੈਕਾਰਾ ਲਾ ਕੇ। ਹੁਣ ਉਹ ਕੁੜੀ ਨੂੰ ਟਰੋਲ ਕੀਤਾ ਜਾ ਰਿਹਾ। ਕਿਹਨੇ ਬਣਾਇਆ ਮਜ਼ਾਕ ਦਾ ਪਾਤਰ? ਅੱਛਾ, ਥੋੜ੍ਹੀ ਜਿਹੀ ਗੱਲ ਇੱਥੇ ਹੋਰ ਐਡ ਕਰ ਦਿੰਦਾ, ਧਿਆਨ ਦੇ ਨਾਲ ਸੁਣਿਓ। ਜਦੋਂ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ ਚੰਡੀਗੜ੍ਹ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਉਦੋਂ ਵੀ ਇਹਨਾਂ ਨੇ ਘਰੇ ਜਾ ਕੇ ਸਰੋਪੇ ਦਿੱਤੇ। ਕੋਈ ਕਹਿੰਦਾ ਤੈਨੂੰ ਜਿਮਨੀ ਚੋਣ ਇਲੈਕਸ਼ਨ ਲੜਾ ਕੇ ਐਮਐਲਏ ਬਣਾ ਦਿਆਂਗੇ, ਕਿਸੇ ਨੇ ਕੁਛ, ਕਿਸੇ ਨੇ ਕੁਛ ਕਿਹਾ। ਹਲੇ ਤੱਕ ਉਸ ਕੁਲਵਿੰਦਰ ਕੌਰ ਦੀ ਉਹਨੂੰ ਨੌਕਰੀ ਨਹੀਂ ਮਿਲੀ। ਇਹ ਕੁੜੀ ਨੇ ਤਾਂ ਕੇਵਲ ਇਦਾਂ ਹੀ ਕਿਹਾ ਸੀ ਕਿ ਛੱਡ ਮੇਰੀ ਬਾਂਹ, ਨਹੀਂ ਹਿਸਾਬ ਲਾ ਲਈਂ, ਤੇ ਉਹਨੇ ਤਾਂ ਥੱਪੜ ਮਾਰਤਾ ਸੀ ਏਅਰਪੋਰਟ ਤੇ ਕੰਗਣਾ ਰਣੌਤ, ਉਹ ਵੀ ਐਮਪੀ ਦੇ। ਉਹਦੀ ਜਾਤ ਪੁੱਛੀ ਤੁਸੀਂ ਜਾ ਕੇ? ਉਹਦੀ ਸਾਰ ਲਈ ਤੁਸੀਂ ਜਾ ਕੇ?
ਸ਼ਰਮ ਨਹੀਂ ਆਉਂਦੀ ਸਾਨੂੰ? ਅਸੀਂ ਆਪਣੇ ਬੱਚਿਆਂ ਨੂੰ ਗਲਤ ਦਿਸ਼ਾ ਨਾ ਦਈਏ, ਗਲਤ ਰਸਤੇ ਤੇ ਨਾ ਤੋਰੀਏ। ਇਹਦਾ ਖਮਿਆਜਾ ਆਉਣ ਵਾਲੇ ਸਾਲਾਂ ਵਿੱਚ ਸਾਨੂੰ ਭੁਗਤਣਾ ਪਊ। ਖਾਸ ਕਰਕੇ ਮੈਂ ਯੂਥ ਨੂੰ ਬੇਨਤੀ ਕਰਦਾ ਹੁੰਨਾ, ਇਹਨਾਂ ਲੋਕਾਂ ਦੇ ਪੰਪਾਂ ਵਿੱਚ ਨਾ ਆਇਆ ਕਰੋ। ਥੋੜ੍ਹਾ ਜਿਹਾ ਹੋਸ਼ ਤੋਂ, ਹਵਾਸ ਤੋਂ ਕੰਮ ਲੈ ਲਿਆ ਕਰੋ। ਤੇ ਹੁਣ ਉਹ ਕੁੜੀ MLA ਤਾਂ ਦੂਰ ਦੀ ਗੱਲ, ਪੜ੍ਹਾਈ ਤੋਂ ਵੀ ਜਾਊ। ਜੇ ਕੋਈ ਮਾੜੀ ਮੋਟੀ ਨੌਕਰੀ ਮਿਲਣੀ ਸੀ ਨਾ, ਉਹ ਵੀ ਜਾਊ। ਇੱਕ ਮੇਰਾ ਮਿੱਤਰ ਹੁੰਦਾ ਸੀ, ਬਜ਼ੁਰਗ, ਉਹ ਤੇ ਹੈ ਨਹੀਂ, ਉਹਨੇ ਮੈਨੂੰ ਕਹਿਣਾ, "ਕਾਕਾ, ਪੜ੍ਹ ਲੈ ਮਾੜਾ ਮੋਟਾ, ਨੌਕਰੀ ਸ਼ੌਕਰੀ ਮਿਲ ਜਾਊ।" ਮੈਂ ਕਹਿਣਾ, "ਨੌਕਰੀ ਤਾਂ ਠੀਕ ਆ, ਸ਼ੌਕਰੀ ਕੀ ਹੁੰਦੀ ਹੈ?" ਕਹਿੰਦਾ, "ਘਰ ਵਾਲੀ ਮਿਲ ਜਾਊ।" ਉਹਨੇ ਇਹ ਕਹਿਣਾ ਸੀ। ਤੇ ਹੁਣ ਉਹ ਕੁੜੀ ਦੋਨੇ ਪਾਸਿਓਂ ਜਾਊ, ਪੜ੍ਹਾਈ ਤੋਂ ਵੀ ਜਾਊ, ਨੌਕਰੀ ਤੋਂ ਵੀ ਜਾਊ। MLA ਕਿਹੜੇ? ਤੇ ਜੇ ਨਾ ਚਾਰ ਕਲਾਸਾਂ ਵੱਧ ਪੜ੍ਹੀ, ਕੁਛ ਮਿਲਿਆ, ਤਾਂ ਫਿਰ ਵਧੀਆ ਮੁੰਡਾ ਵੀ ਨਹੀਂ ਮਿਲਦਾ, ਇਹ ਵੀ ਸੱਚਾਈ ਹੈ। ਜਿੰਨਾ ਵੀ ਯੂਥ ਸਾਡੇ ਪੰਜਾਬ ਦਾ ਹੈ ਨਾ, ਸ਼ਾਰਪ ਦਿਮਾਗ ਜਿਹੜੇ ਨੌਜਵਾਨਾਂ ਨੂੰ ਬੇਨਤੀ ਹੈ, ਜਜ਼ਬਾਤੀ ਨਾ ਹੋਇਆ ਕਰੋ, ਇਹਨਾਂ ਪੰਪਾਂ ਵਿੱਚ ਨਾ ਆਇਆ ਕਰੋ। ਜਿੰਨਾ ਕੁ ਵਿੱਤ ਮਾਜਨਾ ਹੁੰਦਾ ਹੈ ਨਾ, ਓਨਾ ਕੁ ਕੰਮ ਕਰਿਆ ਕਰੋ, ਪਰ ਆਪਣੇ ਆਪ ਤੇ ਨਿਰਭਰ ਰਹਿ ਕੇ। ਬਗਾਨੀ ਸ਼ੈ ਤੇ ਮੁੱਛਾਂ ਮੁਨਾਉਣੀਆਂ, ਏਦਾਂ ਹੀ ਕਹਿੰਦੇ ਨੇ ਨਾ, ਇਹ ਬਹੁਤੀਆਂ ਚੰਗੀਆਂ ਨਹੀਂ ਹੁੰਦੀਆਂ। ਮੈਂ ਕੁਲਵਿੰਦਰ ਕੌਰ ਦੀ ਉਦਾਹਰਨ ਕਿਉਂ ਦਿੱਤੀ ਹੈ ਨਾਲ? ਇਹ ਕੁੜੀ ਨੇ ਤਾਂ ਇੱਕ ਪੁਲਿਸ ਮੁਲਾਜ਼ਮ ਕੁੜੀ ਨੂੰ ਕਿਹਾ ਸੀ। ਅੱਛਾ, ਹੁਣ ਇੱਥੇ ਇੱਕ ਗੱਲ ਹੋਰ ਕਹਿਣੀ ਹੈ। ਇੱਕ ਪੁਲਿਸ ਮੁਲਾਜ਼ਮ ਨੇ ਸ਼ਾਇਦ ਵੀਡੀਓ ਪਾਈ ਵੀ ਹੈ। ਉਹ ਕਹਿੰਦਾ, "ਭੈਣ ਮੇਰੀਏ, ਤੂੰ ਆਪਣੀ ਡਿਊਟੀ ਕੀਤੀ ਹੈ, ਸਾਡੀ ਮੁਲਾਜ਼ਮ ਨੇ ਆਪਣੀ ਡਿਊਟੀ ਕੀਤੀ ਹੈ।" ਹੁਣ ਜਿਹੜੀ ਕੁੜੀ ਨੂੰ ਉਹ ਕੁੜੀ ਕਹਿ ਰਹੀ ਹੈ ਕਿ ਛੱਡ ਮੇਰੀ ਬਾਂਹ ਨੇ ਹਿਸਾਬ ਲਾ ਲਈਂ, ਉਹ ਕੁੜੀ ਕਿਹਦੀ ਹੈ? ਉਹ ਵੀ ਪੰਜਾਬ ਦੀ ਹੈ, ਉਹ ਵੀ ਸਿੱਖ ਪਰਿਵਾਰ ਵਿੱਚੋਂ, ਉਹਦੀ ਡਿਊਟੀ ਨਹੀਂ? ਮੌਕੇ ਦਾ ਅਫਸਰ ਉੱਥੇ ਖੜ੍ਹਾ ਹੋਇਆ, ਉਹਨੂੰ ਜੇ ਸਸਪੈਂਡ ਕਰ ਦੇ, ਫਿਰ ਕੀ ਕਰੋਗੇ? ਜਦੋਂ ਤੁਸੀਂ ਨੌਕਰੀ ਲੈਣੀ ਹੁੰਦੀ ਹੈ, ਪਤਾ ਨਹੀਂ ਕਿਹੜੇ ਪੀਰਾਂ ਦੇ, ਕਿਹੜੇ ਬਾਬਿਆਂ ਤੇ, ਕਿਹੜੀਆਂ ਕਬਰਾਂ ਤੇ, ਕਿਹੜੇ ਗੁਰਦੁਆਰਿਆਂ ਜਾ ਕੇ ਨੱਕ ਰਗੜਦੇ ਹੋ। ਜਦੋਂ ਮਿਲ ਜਾਂਦੀ ਹੈ, ਉਦੋਂ ਕਹਿੰਦੇ ਹੋ, "ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ।" ਕਿਉਂ ਚੱਲੋਗੇ ਵੀ? ਸਰਕਾਰੀ ਖਜ਼ਾਨੇ ਵਿੱਚੋਂ ਤਨਖਾਹ ਮਿਲਦੀ ਹੈ, ਅਗਲਾ ਸਰਕਾਰ ਦਾ ਕੰਮ ਕਰੂ, ਤੁਹਾਡਾ ਕਿਉਂ ਕਰੂ? ਲਾਸਟ ਗੱਲ ਇੱਕ ਹੋਰ ਕਹਿ ਦਿੰਦਾ। ਕੇਵਲ ਇਹਨੇ ਕਿਹਾ ਸੀ ਉਹ ਕੁੜੀ ਨੂੰ ਕਿ ਛੱਡ ਮੇਰੀ ਬਾਂਹ ਨੇ ਹਿਸਾਬ ਲਾ ਲਈਂ। ਮੰਨ ਲਓ ਗੱਲ, ਜੇ ਉੱਥੇ ਕੋਈ ਕੁਲਵਿੰਦਰ ਕੌਰ ਵਰਗੀ ਕੁੜੀ ਅਫਸਰ ਹੁੰਦੀ, ਥੋੜ੍ਹੀ ਜਿਹੀ ਸਖਤ ਸੁਭਾਅ ਵਾਲੀ, ਫੇਰ ਕੀ ਬਣਦਾ? ਚਾਰ ਮਾਰੇ ਹੁੰਦੇ ਥੱਪੜੇ ਟਿਕਾ ਕੇ ਤੇ ਗੱਡੀ 'ਚ ਬਹਾਇਆ ਹੁੰਦਾ, ਫੇਰ ਸਿਮਰਨਜੀਤ ਮਾਨ ਵਰਗੇ ਫਿਰ ਧਰਨੇ ਲਾ ਕੇ ਛੁਡਾਉਂਦੇ ਉਹਨੂੰ, ਅਗਲੇ ਪਰਚਾ ਪਾਉਂਦੇ। ਇੰਨਾ ਹੀ ਸ਼ੁਕਰ ਕਰੋ ਵੀ ਉਹ ਕੁੜੀ ਵੀ ਪੁਲਿਸ ਦੀ ਹੈ, ਜਿਹਨੇ ਉਹ ਕੁੜੀ ਨੂੰ ਬਾਂਹ ਫੜ ਕੇ ਰੋਕਿਆ।
ਜੇ ਚਾਰ ਥੱਪੜ ਮਾਰਦੀ ਉਹ ਕੁੜੀ, ਫਿਰ ਕੀ ਕਰ ਲੈਂਦੇ ਤੁਸੀਂ? ਫਿਰ ਕੀ ਕਰ ਸਕਦੇ? ਫਿਰ ਦਿੰਦੇ ਅਵਾਰਡ? ਫਿਰ ਕਹਿਣਾ ਸੀ ਇਹ ਡਰਪੋਕ ਹੈ। ਫਿਰ ਉਸੇ ਕੁੜੀ ਨੂੰ ਕਹਿਣਾ ਸੀ ਡਰ ਗਈ, ਹੁਣ ਸ਼ੇਰਨੀ ਕਹੀ ਜਾਂਦੇ ਹੋ। ਕੇਵਲ ਇੰਨੀ ਗੱਲ ਕਹੀ ਸੀ, ਛੱਡ ਮੇਰੀ ਬਾਂਹ, ਕੀ ਥੱਪੜ ਮਾਰਤਾ ਉਹਨੇ? ਮੀਡੀਆ ਨੇ ਫੂਕਾਂ ਦੇ ਦੇ ਕੇ ਉਹਨੂੰ ਐਮਪੀ, ਪਤਾ ਨਹੀਂ ਪ੍ਰਧਾਨ ਮੰਤਰੀ ਤੱਕ ਬਣਾਤਾ। ਵੱਡਾ ਸੋਚੋ, ਕਹਿੰਦੀ ਵੱਡਾ, ਵੱਡਾ ਸੋਚੋ, ਵੱਡਾ। ਇਹ ਪੰਪਾਂ ਵਾਲੇ ਨਾ, ਮੇਰੇ ਕੋਲੇ ਤਕਰੀਬਨ 25-30 ਫੋਨ ਰੋਜ਼ ਆਉਂਦੇ ਆ, ਗਿਆਨੀ ਜੀ ਅੱਜ ਗੱਲ ਕੀਤੀ, ਤੁਹਾਨੂੰ ਤਾਂ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੀਦਾ। ਹੁਣ ਮੈਨੂੰ ਪਤਾ ਨਹੀਂ ਹੁੰਦਾ ਵੀ ਇਹ ਪੰਪ ਹੈ? ਸਮਝ ਤੋਂ ਕੰਮ ਲਈਏ ਅਸੀਂ। ਪੰਜਾਬ ਦੇ ਜਿਹੜੇ ਹੋਣਹਾਰ ਵਿਦਿਆਰਥੀ ਨੇ ਨਾ, ਉਹਨਾਂ ਦਾ ਬੇੜਾ ਕਿੱਦਾਂ ਗਰਕ ਇਹ ਘੜੰਮ ਚੌਧਰੀ ਕਰਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਉੱਥੇ ਜਿਹੜਾ ਇੱਕ ਤਾਂ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਹੈ ਉਹ ਮੁੰਡਾ, ਇਹ ਕੁੜੀ ਹੋਰ ਹੈ, ਤੇ ਉਹ ਵੀ ਵਧੀਆ ਗੱਲਬਾਤ ਕਰ ਹੀ ਰਹੇ ਨੇ, ਤੇ ਕੁੜੀ ਪੰਪਾਂ 'ਚ ਆ ਗਈ। ਹੁਣ ਤੁਸੀਂ ਇੰਟਰਵਿਊ ਸੁਣ ਕੇ ਦੇਖ ਲਓ, ਕੁੜੀ ਵਧੀਆ ਦਲੀਲ ਨਾਲ ਗੱਲ ਕਰਦੀ ਹੈ, ਉਹ ਮੁੰਡਾ ਵਧੀਆ ਗੱਲ ਕਰਦਾ ਹੈ। ਸਿਮਰਨਜੀਤ ਮਾਨ ਵਰਗਿਆਂ ਨੂੰ, ਘੜੰਮ ਚੌਧਰੀਆਂ ਨੂੰ, ਖਾਲਿਸਤਾਨੀਆਂ ਨੂੰ, ਜਿਹੜੇ ਹੋਰ ਵੀ ਕਹਿੰਦੇ ਅਸੀਂ ਕੌਮ ਦੇ ਰਖਵਾਲੇ ਨੂੰ, ਸਵਾਲ ਹੈ ਸਾਰਿਆਂ ਨੂੰ। ਇਹ ਕੁੜੀ ਨੂੰ ਤਾਂ ਮਾਤਾ ਭਾਗੋ ਦਾ, ਮਾਈ ਭਾਗੋ ਦਾ ਅਵਾਰਡ ਦੇਤਾ, ਤੇ ਕੁਲਵਿੰਦਰ ਕੌਰ ਕਿੱਥੇ ਹੈ? ਉਹਦੀ ਸਾਰ ਲਈ ਹੈ? ਉਹਦੀ ਨੌਕਰੀ ਚਲੀ ਗਈ, ਮੁੜ ਕੇ ਬਹਾਲ ਨਹੀਂ ਹੋਈ ਉਹ। ਤੁਹਾਡੇ ਪੰਪਾਂ ਨੇ ਉਹਦੀ ਜ਼ਿੰਦਗੀ ਬਰਬਾਦ ਕਰਤੀ। ਤੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ, ਤੁਹਾਨੂੰ ਕੋਈ ਸੰਘਰਸ਼ ਕਰਨ ਤੋਂ ਨਹੀਂ ਹਟਾਉਂਦਾ। ਤੁਸੀਂ ਪੜ੍ਹ ਲਿਖ ਕੇ ਜੋ ਚਾਹੁੰਦੇ ਹੋ ਕਰਨਾ, ਜੋ ਕਰਨਾ ਚਾਹੁੰਦੇ ਹੋ ਕਰੋ ਪੰਜਾਬ ਲਈ। ਤੁਹਾਡੇ ਤੇ ਆਸਾਂ ਨੇ, ਉਮੀਦਾਂ ਨੇ, ਐਪਰੀਸ਼ੀਏਟ ਕਰਦੇ ਹਾਂ ਤੁਹਾਨੂੰ, ਤੁਹਾਡੇ ਨਾਲ ਖੜ੍ਹਦੇ ਹਾਂ। ਪਰ ਇਹ ਘੜੰਮ ਚੌਧਰੀਆਂ ਦੇ ਪੰਪਾਂ ਵਿੱਚ ਆ ਕੇ ਕੋਈ ਗਲਤ ਸਟੈਪ ਨਾ ਚੱਕਿਓ, ਮੁੜ ਕੇ ਨਾਲ ਨਹੀਂ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।